ਹਾਂ ਦੋਸਤੋ, ਅੱਜ ਮੈਂ ਤੁਹਾਨੂੰ ਦੇਸੀ ਘਿਓ ਬਾਰੇ ਇੱਕ ਅਸਲ ਸੱਚ ਦੱਸਣ ਲੱਗਾ। ਬਾਜ਼ਾਰ ਦੇ ਵਿੱਚ ਜਿਹੜਾ ਘਿਓ ਹੈ, ਬਹੁਤ ਕੰਪਨੀਆਂ ਛੇ ਸੌ ਸੱਤ ਸੌ ਰੁਪਏ ਕਿੱਲੋ ਵੇਚ ਰਹੀਆਂ ਨੇ। ਇਹ ਘਰ ਦਾ ਦੇਸੀ ਘਿਓ ਏ ਜਿਹੜਾ ਬਿਲਕੁਲ ਓਰੀਜਨਲ ਹੈ, ਤੇ ਦੇਖੋ ਇਹਦੇ 'ਚ ਦਾਣਾ ਦਾਣਾ ਨਜ਼ਰ ਆ ਰਿਹਾ। ਠੀਕ ਹੈ ਜੀ। ਦੇਸੀ ਘਿਓ ਦੀ ਪਛਾਣ ਇਹ 'ਚ ਦਾਣੇ ਜਿਹੇ ਨਜ਼ਰ ਆਉਂਦੇ ਨੇ। ਬਾਕੀ ਕਈ ਕੰਪਨੀਆਂ ਜਿਹੜੀਆਂ ਉਹ ਦਾਣੇ ਬਣਾ ਲੈਂਦੀਆਂ ਨੇ, ਉਹ ਪਤਾ ਨਹੀਂ ਕਿਵੇਂ ਬਣਾ ਲੈਂਦੀਆਂ ਨੇ। ਅਤੇ ਮੈਂ ਨਾ ਅੱਜ ਸੋਚਿਆ ਕਿ ਬਾਜ਼ਾਰ ਦੇ ਵਿੱਚ ਜਿਹੜਾ ਘਿਓ ਵਿਕ ਰਿਹਾ ਛੇ ਸੱਤ ਸੌ ਰੁਪਏ ਕਿੱਲੋ, ਆਮ ਸਾਰੀਆਂ ਕੰਪਨੀਆਂ ਵੇਚੀ ਜਾਂਦੀਆਂ ਨੇ, ਪਤਾ ਨਹੀਂ ਕਿਵੇਂ ਵੇਚੀ ਜਾਂਦੀਆਂ, ਅਤੇ ਮੈਂ ਉਹਦਾ ਅਸਲ ਤੁਹਾਨੂੰ ਅੱਜ ਸੱਚ ਦੱਸਣ ਲੱਗਾ। ਕਾਰਨ ਇਹ ਹੈ, ਤੁਸੀਂ ਜੇਕਰ ਦੇਖਣਾ ਚਾਹੁੰਦੇ ਹੋ ਨਾ ਤੇ ਦੇਸੀ ਘਿਓ ਕੀ ਰੇਟ ਪੈਂਦਾ, ਅਗਰ ਤੁਹਾਡੇ ਘਰ ਮੱਝਾਂ ਹੈਗੀਆਂ ਨੇ ਜਾਂ ਨਹੀਂ ਹੈਗੀਆਂ, ਤੁਸੀਂ ਡੇਅਰੀ 'ਤੇ ਜਾਓ, ਵੀਹ ਤੋਂ ਪੱਚੀ ਲੀਟਰ ਵਧੀਆ ਫੈਟ ਵਾਲਾ ਦੁੱਧ ਲੈ ਕੇ ਆਉਣਾ, ਜਿਹੜਾ ਪੰਜ ਤੋਂ ਸੱਤ ਫੈਟ ਦਾ ਦੁੱਧ ਹੋਵੇ। ਠੀਕ ਹੈ ਜੀ। ਉਹ ਜਿਹੜਾ ਦੁੱਧ ਹੈ ਤੁਹਾਨੂੰ ਸੱਤਰ ਰੁਪਏ ਦੇ ਆਸ-ਪਾਸ ਮਿਲੇਗਾ। ਠੀਕ ਹੈ ਜੀ। ਸੱਤਰ ਰੁਪਏ ਦੇ ਆਸ-ਪਾਸ ਜੇਕਰ ਤੁਸੀਂ ਵੀਹ ਲੀਟਰ ਦੁੱਧ ਲੈ ਕੇ ਆਉਣਾ, ਤੁਹਾਨੂੰ ਚੌਦਾਂ ਸੌ ਜਾਂ ਪੰਦਰਾਂ ਸੌ ਰੁਪਏ ਦਾ ਮਿਲੇਗਾ। ਉਹਨੂੰ ਘਰ ਲਿਆ ਕੇ, ਉਬਾਲ ਕੇ, ਉਹਨੂੰ ਜਾਗ ਲਾ ਕੇ, ਜਮਾ ਕੇ, ਉਸ ਬਾਅਦ ਰਿੜਕ ਕੇ, ਉਹਨੂੰ ਸਿਲੰਡਰ ਦੇ ਉੱਤੇ ਡੇਢ ਦੋ ਘੰਟੇ ਪੂਰੀ ਤਰ੍ਹਾਂ ਸਾੜ ਕੇ ਜਦੋਂ ਤੁਸੀਂ ਉਹਦਾ ਦੇਸੀ ਘਿਓ ਬਣਾਓਗੇ ਨਾ, ਤੇ ਘੱਟੋ ਘੱਟ ਵੀਹ ਤੋਂ ਪੱਚੀ ਲੀਟਰ ਦੁੱਧ ਦਾ ਜਿਹੜਾ ਇੱਕ ਕਿੱਲੋ ਦੇਸੀ ਘਿਓ ਬਣਦਾ। ਅਤੇ ਜਿਹਦਾ ਖਰਚਾ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ, ਚੌਦਾਂ ਤੋਂ ਪੰਦਰਾਂ ਸੌ ਦਾ ਦੁੱਧ ਹੈ, ਜਿਹਦੇ ਵਿੱਚ ਤੁਹਾਡੀ ਲੇਬਰ ਲਾ ਕੇ, ਗੈਸ ਲਾ ਕੇ ਤਿੰਨ ਸੌ ਤੋਂ ਚਾਰ ਸੌ ਰੁਪਏ ਖਰਚਾ ਆ ਸਕਦਾ। ਵਿੱਚ ਮਧਾਣੀ ਵੀ ਚੱਲਣੀ ਹੈ ਰਿੜਕਣ ਵਾਸਤੇ, ਉਸ ਤੋਂ ਬਾਅਦ ਸਿਲੰਡਰ ਵੀ ਫੂਕਣਾ ਅਤੇ ਜਿੰਨੇ ਦੇਸੀ ਘਿਓ ਬਣਾਉਣਾ ਉਹਦੀ ਇੱਕ ਪੂਰੀ ਦਿਹਾੜੀ ਲੱਗ ਜਾਣੀ ਹੈ। ਇੱਕ ਦਿਨ ਰਾਤ ਨੂੰ ਪਹਿਲਾਂ ਉਹਨੇ ਦੁੱਧ ਕਾੜ ਕੇ ਜਮਾਉਣਾ, ਫਿਰ ਦੂਜੇ ਦਿਨ ਉਹਨੂੰ ਮਧਾਣੀ ਦੇ ਨਾਲ ਰਿੜਕਣਾ, ਫਿਰ ਉਸ ਤੋਂ ਬਾਅਦ ਉਹਨੂੰ ਸਾੜ ਕੇ, ਯਾਨੀ ਕਿ ਇਹ ਚੌਵੀ ਘੰਟੇ ਦਾ ਪ੍ਰੋਸੈਸ ਹੈ। ਜੇ ਦੇਖਿਆ ਜਾਵੇ ਤਾਂ ਅੱਜ ਇੱਕ ਨੋਰਮਲ ਬੰਦੇ ਦੀ ਜਿਹੜੀ ਦਿਹਾੜੀ ਹੈ ਉਹ ਵੀ ਪੰਜ ਸੌ ਤੋਂ ਸੱਤ ਸੌ ਰੁਪਏ ਹੈ, ਅਤੇ ਤੁਸੀਂ ਪਾਓਗੇ ਜਿਹੜਾ ਤੁਹਾਨੂੰ ਘਰ ਦਾ ਦੇਸੀ ਘਿਓ ਹੈ ਨਾ, ਉਹ ਤਿੰਨ ਹਜ਼ਾਰ ਰੁਪਏ ਲੀਟਰ ਦੇ ਆਸ-ਪਾਸ ਪਵੇਗਾ, ਸਾਰੀ ਲੇਬਰ ਲਾ ਕੇ, ਬਿਜਲੀ ਕੋਸਟ ਲਾ ਕੇ, ਸਿਲੰਡਰ ਲਾ ਕੇ ਅਤੇ ਦੁੱਧ ਦਾ ਰੇਟ ਲਾ ਕੇ ਤਿੰਨ ਹਜ਼ਾਰ ਰੁਪਏ ਦੇ ਆਸ-ਪਾਸ ਪਵੇਗਾ। ਅਤੇ ਜਿਹੜੀਆਂ ਤੁਹਾਡੀਆਂ ਆਮ ਬਾਜ਼ਾਰ ਦੇ ਵਿੱਚ ਕੰਪਨੀਆਂ ਛੇ ਸੌ ਤੋਂ ਲੈ ਕੇ ਸੱਤ ਸੌ ਰੁਪਏ ਦੇਸੀ ਘਿਓ ਵੇਚ ਰਹੀਆਂ ਨੇ, ਉਹ ਕਿਵੇਂ ਵੇਚ ਰਹੀਆਂ ਨੇ? ਅਸਲ ਦੇ ਵਿੱਚ ਉਹ ਦੇਸੀ ਘਿਓ ਨਹੀਂ ਵੇਚ ਰਹੀਆਂ, ਉਹ ਪਾਮ ਓਇਲ ਵੇਚ ਰਹੀਆਂ ਨੇ। ਪਾਮ ਓਇਲ, ਤੁਸੀਂ ਪਾਮ ਓਇਲ ਬਾਰੇ ਕਿਸੇ ਵੀ ਤਰ੍ਹਾਂ ਜਾ ਕੇ ਆਪਣਾ ਸਰਚ ਕਰਕੇ ਜਾਣਕਾਰੀ ਲੈ ਸਕਦੇ ਹੋ। ਪਾਮ ਓਇਲ ਇੱਕ ਪਾਮ ਦੇ ਦਰਖਤ ਨੂੰ ਲੱਗਣ ਵਾਲੇ ਮੋਟੇ-ਮੋਟੇ ਬੀਜ ਹੁੰਦੇ ਨੇ, ਜਿਨ੍ਹਾਂ ਨੂੰ ਪੀਸ ਕੇ ਉਹਨਾਂ ਦਾ ਤੇਲ ਕੱਢ ਕੇ ਅਤੇ ਉਹ ਦੇਸੀ ਘਿਓ ਵਾਂਗੂ ਹੀ ਨਜ਼ਰ ਆਉਂਦਾ, ਕੁਛ ਮਾੜਾ ਮੋਟਾ ਉਹ 'ਚ ਕੈਮੀਕਲ ਮਿਲਾ ਲੈਂਦੇ ਨੇ। ਅਤੇ ਮੈਂ ਤੁਹਾਨੂੰ ਇਹ ਕਹੂੰਗਾ ਕਿ ਜੇਕਰ ਤੁਸੀਂ ਅਸਲੀ ਦੇਸੀ ਘਿਓ ਖਾਣਾ ਚਾਹੁੰਦੇ ਹੋ, ਜਿਹੜੇ ਕੋਈ ਚੰਗਾ ਦੇਸੀ ਘਿਓ ਤੁਹਾਡੇ ਆਸ-ਪਾਸ ਬਣਾ ਰਹੇ ਹੋਣਗੇ ਉਹਨਾਂ ਦੇ ਨਾਲ ਸੰਪਰਕ ਕਰਿਆ ਕਰੋ। ਬਾਕੀ ਜੇ ਤੁਸੀਂ ਬਣਾਉਣਾ ਚਾਹੋ ਤਾਂ ਤੁਸੀਂ ਬਣਾ ਸਕਦੇ ਹੋ, ਅਤੇ ਬਣਾਉਣ ਦੀ ਵਿਧੀ ਵੀ ਮੈਂ ਤੁਹਾਨੂੰ ਦੱਸ ਦਿਊਂਗਾ। ਮੈਂ ਇਹ 'ਚ ਬਕਾਇਦਾ ਆਪਣਾ ਨੰਬਰ ਪਾ ਦੂੰਗਾ, ਜੇਕਰ ਕਿਸੇ ਨੇ ਸ਼ਹਿਰੀ ਨੇ ਬਣਾਉਣਾ ਹੋਵੇ ਡੇਅਰੀ ਤੋਂ ਦੁੱਧ ਲਿਆ ਕੇ, ਅਤੇ ਮੈਂ ਉਹਦੇ ਬਾਰੇ ਵੀ ਚਲੋ, ਕਿਉਂਕਿ ਮੈਂ ਪਤਾ ਕੀ ਚਾਹੁੰਦਾ ਜਿਹੜੇ ਸਾਡੇ ਲੋਕ ਨੇ ਨਾ, ਉਹ ਚੰਗੀ ਚੀਜ਼ ਖਾਣ, ਸ਼ੁੱਧ ਚੀਜ਼ ਖਾਣ। ਅਤੇ ਜੇਕਰ ਤੁਸੀਂ ਬਣਾਉਣ ਦਾ ਪ੍ਰੋਸੈਸ ਕਈ ਵਾਰ ਕਿਸੇ ਨੂੰ ਨਹੀਂ ਪਤਾ ਲੱਗਦਾ, ਬੋਲਦੇ ਅੱਗੇ ਪਿੱਛੇ ਮਾੜਾ ਮੋਟਾ ਕਈਆਂ ਨੂੰ ਸਮਝ ਨਹੀਂ ਆਉਂਦੀ, ਉਹ ਮੈਨੂੰ ਫੋਨ ਕਰ ਸਕਦੇ ਨੇ ਜਾਂ WhatsApp 'ਤੇ ਮੈਂ ਉਹਨਾਂ ਨੂੰ ਬਕਾਇਦਾ ਲਿਖ ਕੇ ਪੂਰੀ ਰੈਸਪੀ ਭੇਜ ਸਕਦਾ। ਕਿਉਂਕਿ ਜੇਕਰ ਤੁਹਾਨੂੰ ਦੋ ਹਜ਼ਾਰ ਰੁਪਏ ਤੋਂ ਥੱਲੇ ਘਿਓ ਮਿਲ ਰਿਹਾ ਨਾ, ਉਹ ਅਸਲੀ ਨਹੀਂ ਹੈਗਾ। ਇਹ ਗੱਲ ਯਾਦ ਰੱਖ ਲਿਓ। ਕਦੇ ਵੀ ਸਸਤੀਆਂ ਚੀਜ਼ਾਂ ਨੂੰ ਨਾ ਪਾਓ। ਆਪਣੀ ਜ਼ਿੰਦਗੀ ਬੜੀ ਕੀਮਤੀ ਹੈ। ਜਿਵੇਂ ਤੁਸੀਂ ਆਪਣੀ ਗੱਡੀ ਦੇ ਵਿੱਚ, ਮੋਟਰਸਾਈਕਲ 'ਚ, ਟਰੈਕਟਰ 'ਚ, ਕਾਰ 'ਚ ਵਧੀਆ ਤੇਲ ਪਾਉਂਦੇ ਹੋ ਨਾ, ਵੀ ਆਪਾਂ ਵਧੀਆ ਪੰਪ ਤੋਂ ਤੇਲ ਪਾਉਣਾ, ਵੀ ਫਲਾਣੇ ਪੰਪ ਦਾ ਤੇਲ ਵਧੀਆ। ਅਤੇ ਜਿਹੜਾ ਇਹ ਦੇਸੀ ਘਿਓ ਹੈ ਨਾ, ਇਹ ਵੀ ਤੁਹਾਡੇ ਸਰੀਰ ਨੂੰ ਐਨਰਜੀ ਦਿੰਦਾ ਇੱਕ। ਅਤੇ ਇਸ ਕਰਕੇ ਆਪਣੇ ਸਰੀਰ ਦੇ ਵਿੱਚ ਚੰਗੀ ਚੀਜ਼ ਪਾਓ, ਚਾਹੇ ਥੋੜ੍ਹੀ ਪਾਓ। ਕਿੱਲੋ ਲੈਣ ਦੀ ਬਜਾਏ ਅੱਧਾ ਕਿੱਲੋ ਲੈ ਲਿਓ, ਕਿਸੇ ਚੱਜ ਦਾ ਲੈ ਲਿਓ ਜਾਂ ਘਰ ਬਣਾਓ। ਮੈਂ ਤਾਂ ਤੁਹਾਨੂੰ ਇਹੀ ਕਹਿਣਾ, ਘਰ ਬਣਾਓ, ਕਿਤੋਂ ਮੁੱਲ ਨਾ ਲਵੋ। ਜਿਹੜੀ ਚੀਜ਼ ਤੁਸੀਂ ਖੁਦ ਬਣਾਉਂਦੇ ਹੋ ਨਾ, ਉਹ ਸਭ ਤੋਂ ਸ਼ੁੱਧ ਅਤੇ ਵਧੀਆ ਹੁੰਦੀ ਹੈ। ਅਤੇ ਇਹਦੇ ਬਾਰੇ ਰੈਸਪੀ ਮੈਂ ਤੁਹਾਨੂੰ ਬਕਾਇਦਾ ਲਿਖ ਕੇ ਭੇਜ ਦੂੰਗਾ WhatsApp 'ਤੇ, ਜਾਂ ਮੈਨੂੰ ਫੋਨ ਕਰ ਲਿਓ। ਕਿਉਂਕਿ ਮੈਨੂੰ ਲੱਗਿਆ ਕਿ ਬੜੇ ਲੋਕ, ਮੈਂ ਅੱਜ ਬਾਜ਼ਾਰ 'ਚ ਗਿਆ, ਉੱਥੇ ਲੋਕ ਨਾ, ਕਈ ਲੋਕ ਦੁਕਾਨਾਂ ਦੁਕੂਨਾਂ 'ਤੇ, ਸੌਦੇ ਸੂਦੇ ਵਾਲੀਆਂ ਦੁਕਾਨਾਂ ਤੋਂ ਨਾ ਆਮ ਪੈਕਟ ਵਾਲਾ ਛੇ ਸੱਤ ਸੌ ਰੁਪਏ ਵਾਲਾ ਖਰੀਦ ਰਹੇ ਮੈਂ ਦੇਖੇ। ਅਤੇ ਮੈਂ ਅੱਜ ਸੋਚਿਆ ਵੀ ਅੱਜ ਆਪਾਂ ਘਰ ਜਾ ਕੇ ਨਾ ਇਸ 'ਤੇ ਵੀਡੀਓ ਪਾਉਣੀ ਪਾਉਣੀ ਹੈ। ਅਤੇ ਸੋ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਿਆ ਕਰੋ, ਚੰਗੀਆਂ ਚੀਜ਼ਾਂ ਖਾਓ, ਆਪ ਬਣਾਓ। ਮੈਂ ਸਰ੍ਹੋਂ ਦੇ ਤੇਲ ਦੀ ਵੀਡੀਓ ਵੀ ਪਾ ਚੁੱਕਿਆ, ਆਟੇ ਦੀ ਵੀ ਪਾ ਚੁੱਕਿਆ ਪਹਿਲਾਂ, ਅਤੇ ਮੈਂ ਕਿਹਾ ਅੱਜ ਦੇਸੀ ਘਿਓ ਦੀ ਪਾਈ ਜਾਵੇ। ਅਤੇ ਕਿਉਂਕਿ ਸਰੀਰ ਜਿਹੜਾ, ਤੁਹਾਡੀ ਜ਼ਿੰਦਗੀ ਹੈ ਨਾ, ਇਹ ਸਭ ਤੋਂ ਕੀਮਤੀ ਹੈ, ਪੈਸਾ ਕੀਮਤੀ ਨਹੀਂ ਹੈਗਾ। ਕਦੇ ਵੀ ਸਸਤੀ ਚੀਜ਼ ਨਾ ਲੱਭੋ, ਚੰਗੀ ਚੀਜ਼ ਲੱਭੋ ਜਿਹੜੀ ਤੁਹਾਡੀ ਜ਼ਿੰਦਗੀ ਨੂੰ, ਤੁਹਾਡੇ ਪਰਿਵਾਰ ਨੂੰ ਖੁਸ਼ਹਾਲੀ ਦੇਵੇ ਅਤੇ ਤੰਦਰੁਸਤੀ ਦੇਵੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।